ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਨਵੇਂ ਪੇਪਰਾਂ ਬਾਰੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਨਵੇਂ ਪੇਪਰ ਜਿਹੜੇ ਆ, ਜਿਨ੍ਹਾਂ ਨੇ ਦੋ ਹਜ਼ਾਰ ਪੰਜੀ ਵਾਲੇ ਪੇਪਰ ਭਰਨੇ ਆ, ਉਹ ਨਵੰਬਰ ਮਹੀਨੇ ਵਿੱਚ ਹੀ ਫਾਈਲਾਂ ਰੈਡੀ ਕਰਾਉਣੀਆਂ ਪੈਣੀਆਂ ਉਹਨਾਂ ਨੂੰ। ਜੇਕਰ ਤੁਸੀਂ ਨਵੰਬਰ ਮਹੀਨੇ ਵਿੱਚ ਫਾਈਲ ਰੈਡੀ ਕਰਾ ਲਈ, ਤੁਹਾਡੇ ਪੇਪਰ ਭਰੇ ਜਾਣਗੇ, ਪਰ ਜੇਕਰ ਤੁਸੀਂ ਫਾਈਲ ਰੈਡੀ ਨਾ ਕਰਾਈ ਤੇ ਤੁਹਾਡੇ ਜਿਹੜੇ ਪੇਪਰ ਵਾ ਉਹ ਨਹੀਂ ਭਰੇ ਜਾਣੇ। ਇਸੇ ਤਰੀਕੇ ਨਾਲ ਆਪਾਂ ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ, ਤੁਸੀਂ ਕਿਹੜੀ ਕਿਹੜੀ ਗੱਲ ਆਪਣੇ ਮਾਲਕ ਨਾਲ ਕਰਨੀ ਆ। ਤੇ ਜਿਹੜੇ ਵੀਰ ਨੇ ਫਾਈਲ ਰੈਡੀ ਨਹੀਂ ਕਰਾਈ, ਉਹ ਕਰਾ ਲਓ। ਅੱਜ ਸਿਰਫ ਤੇ ਸਿਰਫ ਅੱਜ Last date ਆ। ਇਹਦੇ ਟੌਪਿਕ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਇਸ ਵੀਡੀਓ ਵਿੱਚ। ਕਰਦੇ ਹਾਂ video start, but video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡੈਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਤੇ ਕਈ ਵੀਰਾਂ ਭਰਾਵਾਂ ਦੇ ਹੁਣ ਆਪਣੇ ਸਵਾਲ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦਾ, ਤੁਸੀਂ ਮੈਸੇਜ ਆਪਣੇ ਬੰਦ ਕੀਤੇ ਆ। ਮੈਂ ਉਹਦਾ ਹੱਲ ਸਿਰਫ ਇਹ ਹੀ ਕੱਢਿਆ ਕਿ ਜਿਹੜਾ ਵੀਰ ਭਰਾ ਮੈਨੂੰ ਉੱਥੇ ਮੈਸੇਜ ਨਹੀਂ ਕਰ ਸਕਦਾ, ਉਹਨੂੰ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋਅ ਹੁੰਦੀ। ਮੈਂ ਉੱਥੇ ਪੋਸਟਾਂ ਵੀ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਤੇ ਤੀਜੇ ਨੰਬਰ 'ਤੇ ਇੱਕ ਗੱਲ ਹੋਰ ਗੱਲ, ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਆਪਾਂ WhatsApp group ਬਣਾਇਆ ਵਾ ਇੱਕ, ਜੇ ਕਿਸੇ ਵੀ ਵੀਰ ਭਰਾ ਨੇ ਉਸ ਗਰੁੱਪ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਦਿਓ ਇੰਸਟਾਗ੍ਰਾਮ ਦੇ ਉੱਤੇ ਤੇ ਤੁਹਾਨੂੰ ਮੈਂ ਲਿੰਕ ਸੈਂਡ ਕਰ ਦੂੰਗਾ, ਤਾਂ ਜੋ ਤੁਸੀਂ ਗਰੁੱਪ ਵਿੱਚ ਐਡ ਹੋ ਸਕੋ। ਤੇ ਗਰੁੱਪ ਵਿੱਚ ਵੀ ਆਪਾਂ ਇਸ ਟੌਪਿਕ ਬਾਰੇ, ਆਪਾਂ ਪੇਪਰਾਂ ਬਾਰੇ ਜਾਂ ਕੋਈ ਵੀ ਹੋਰ ਅਪੁਆਇੰਟਮੈਂਟਾਂ ਬਾਰੇ, ਵੀਜ਼ਿਆਂ ਬਾਰੇ, ਕੰਮ ਬਾਰੇ ਗੱਲਾਂ ਬਾਤਾਂ ਚੱਲਦੀਆਂ ਹੀ ਰਹਿੰਦੀਆਂ ਵਾ। ਉਹਦੇ 'ਚ ਕੁਝ ਬੰਦੇ ਇੰਡੀਆ ਤੋਂ ਆ, ਕੁਝ ਬੰਦੇ ITALY ਤੋਂ ਆ, ਤਕਰੀਬਨ ਸਾਰੇ ਬੰਦੇ ਮਤਲਬ ਕਿ ਉਹ 'ਚ ਹੌਲੀ ਹੌਲੀ ਐਡ ਕਰਨ ਦੇ ਆ ਆਪਾਂ, ਤਾਂ ਜੋ ਜਿੰਨੇ ਹੋਰ ਬੰਦੇ ਐਡ ਹੋਣ, ਆਪਣਾ ਸਰਕਲ ਉਨਾ ਵੱਡਾ ਹੋਵੇ ਤੇ ਆਪਾਂ ਜਿਹੜੀ ਵਾ ਕੋਈ ਵੀ ਗੱਲ ਜਦੋਂ ਪੁੱਛੇ ਤਾਂ ਉਹਨੂੰ ਜਵਾਬ ਉਹਦਾ ਮਿਲ ਸਕੇ ਉਸ ਗਰੁੱਪ ਦੇ ਵਿੱਚ। ਠੀਕ ਆ, ਲਓ ਵੀ ਮਿੱਤਰੋ, ਕਰਦੇ ਹਾਂ ਫਿਰ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਮੈਂ ਦੱਸਦਾ ਇੱਕ ਗੱਲ, ਪਹਿਲੇ ਨੰਬਰ 'ਤੇ ਮੇਨ ਚੀਜ਼ ਹੈ ਕਿ ਜਿਹੜੇ ਵੀ ਵੀਰ ਭਰਾ ਨੇ ਪੇਪਰ Fill ਕਰਾਉਣੇ ਆ ਆਪਣੇ ਹੁਣ ਦੋ ਹਜ਼ਾਰ ਪੰਜੀ ਵਾਲੇ, ਜਿਹੜਾ ਫਰਵਰੀ 'ਚ ਪੇਪਰ open ਹੋਣੇ ਵਾ, ਉਹਦੀਆਂ ਜਿਹੜੀਆਂ ਫਾਈਲਾਂ ਰੈਡੀ ਹੋਣੀਆਂ ਵਾ, ਉਹਨਾਂ ਨੇ ਦੋ ਮਹੀਨੇ ਪਹਿਲਾਂ ਹੀ ਫਾਈਲ ਰੈਡੀ ਕਰਾਉਣੀ ਸ਼ੁਰੂ ਕਰਤੀਆਂ ਸੀ। ਇੱਕ ਇੱਕ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਡੇਟ ਵਾ ਇਹਨਾਂ ਦੀ ਫਾਈਲ ਰੈਡੀ ਹੋਣ ਦੀ, ਤੇ ਅੱਜ ਹੈਗਾ ਵਾ Last ਦਿਨ। ਜੇਕਰ ਤੁਸੀਂ ਅੱਜ ਆਪਣੀ ਫਾਈਲ ਰੈਡੀ ਕਰਾ ਲਓਗੇ, ਤੁਹਾਡੇ ਪੇਪਰ Fill ਹੋ ਜਾਣੇ ਆ ਦੋ ਹਜ਼ਾਰ ਪੰਜੀ ਦੇ ਵਿੱਚ ਫਰਵਰੀ ਦੇ ਵਿੱਚ। ਜੇਕਰ ਤੁਸੀਂ ਆਪਣੀ ਫਾਈਲ ਅੱਜ ਵੀ ਰੈਡੀ ਨਾ ਕਰਾਈ, ਤੁਹਾਡੇ ਜਿਹੜੇ ਪੇਪਰ ਵਾ ਉਹ ਉਹ ਤੁਸੀਂ ਪੇਪਰ ਭਰ ਨਹੀਂ ਸਕਦੇ ਜੇ ਬਾਅਦ ਵਿੱਚ, ਕਿਉਂਕਿ ਜਿਹੜੇ ਫਾਈਲਾਂ ਵਾ ਉਹ ਇੱਕ ਮਹੀਨੇ ਦਾ ਉਹਨਾਂ ਨੇ ਟਾਈਮ ਦਿੱਤਾ ਸੀ ਤੇ ਇੱਕ ਮਹੀਨਾ ਅੱਜ ਜਿਹੜਾ ਵਾ Last ਦਿਨ ਵਾ। ਅੱਜ ਜੇ ਤੁਸੀਂ ਫਾਈਲ ਰੈਡੀ ਕਰਾ ਲਓਗੇ, ਤੁਹਾਡੇ ਪੇਪਰ ਭਰੇ ਜਾਣਗੇ, ਪਰ ਜੇਕਰ ਤੁਸੀਂ ਅੱਜ ਫਾਈਲ ਰੈਡੀ ਨਾ ਕਰਾਈ, ਤੁਹਾਡੇ ਪੇਪਰ ਜਿਹੜੇ ਆ ਉਹ ਨਹੀਂ ਭਰੇ ਜਾਣੇ ਬਾਅਦ ਵਿੱਚ, ਮਤਲਬ ਕਿ Fill ਨਹੀਂ ਹੋਣੇ ਤੁਹਾਡੇ, ਕਲਿੱਕ ਨਹੀਂ ਹੋਣੇ ਪੇਪਰ ਬਾਅਦ ਵਿੱਚ, ਜਿੱਦਣ ਕਲਿੱਕ ਡੇਟ ਹੋਣੀ ਆ।
ਇਸ ਕਰਕੇ ਜਿਹੜੇ ਵੀਰ ਭਰਾ ਨੇ ਪੇਪਰ ਭਰਨੇ ਵਾ, ਉਹਨਾਂ ਕੋਲੋਂ ਸਿਰਫ ਅੱਜ ਦਾ ਟਾਈਮ ਹੈਗਾ ਵਾ, ਆਪਣਾ ਏਜੰਟ ਲੱਭ ਕੇ ਜਾਂ ਆਪਣੇ ਯਾਰ ਦੋਸਤ ਮਿੱਤਰ ਜਿਹਦੇ ਕੋਲ ਪੇਪਰ ਤੁਸੀਂ ਭਰਾਉਣੇ ਆ, ਉਹਦੇ ਨਾਲ ਗੱਲਬਾਤ ਕਰਕੇ ਅਤੇ ਪੇਪਰ ਜਿਹੜੇ ਆ ਉਹ ਭਰਾ ਲਵੋ। ਪਰ ਇੱਕ ਚੀਜ਼ ਹੋਰ ਹੁਣ ਮੈਂ ਤੁਹਾਨੂੰ ਦੱਸਦਾ, ਤੁਸੀਂ ਕਿਹੜੀ ਕਿਹੜੀ ਗੱਲ ਕਰਨੀ ਆ ਆਪਣੇ ਵੀਰ ਨਾਲ, ਮਿੱਤਰ ਨਾਲ, ਜਿਹਦੇ ਨਾਲ ਤੁਸੀਂ ਪੇਪਰ Fill ਕਰਨੇ ਆ, ਉਸ ਬੰਦੇ ਨਾਲ ਤੁਸੀਂ ਕਿਹੜੇ ਕਿਹੜੀਆਂ ਗੱਲਾਂ ਕਰਨੀਆਂ ਵਾ, ਤਾਂ ਜੋ ਤੁਸੀਂ ਇੱਥੇ Italy ਵਿੱਚ ਆਣ ਕੇ ਔਖੇ ਨਾ ਹੋਵੋ। ਇਸ ਟੋਪਿਕ ਬਾਰੇ ਆਪਾਂ ਨਿੱਕੀ ਜਿਹੀ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਪਣੇ ਦੋਸਤ ਮਿੱਤਰ, ਬਲਕਿ ਜਿਹਨੂੰ ਆਪਾਂ ਏਜੰਟ ਕਹਿ ਲਓ, ਆਪਾਂ ਏਜੰਟ ਕਹਿ ਲਓ ਕਿ ਜਿਹਦੇ ਨਾਲ ਤੁਸੀਂ ਪੇਪਰ Fill ਕਰਨੇ ਵਾ, ਉਸ ਨੂੰ ਪਹਿਲਾਂ ਹੀ ਕਹਿ ਦੇਣਾ ਵਾ ਕਿ ਅਸੀਂ ਪੇਪਰ ਲੈਣੇ ਵਾ, ਪੇਪਰ ਮਤਲਬ ਕਿ Fill ਤੁਹਾਡੇ ਕੋਲ ਕਰਾਵਾਂਗੇ, ਪਰ ਜਿਹੜੇ ਪੈਸੇ ਵਾ ਉਹ ਵੀਜ਼ਾ ਲੱਗਣ ਤੋਂ ਬਾਅਦ, ਠੀਕ ਆ। ਥੋੜ੍ਹੇ ਮੋਟੇ ਚਲੋ ਪੈਸੇ ਤੁਹਾਨੂੰ ਦੇਣੇ ਪੈਣੇ ਆ ਪਹਿਲਾਂ, ਉਸ ਤੋਂ ਬਾਅਦ ਜਿਹੜੇ ਬਾਕੀ ਟੋਟਲ ਜਿਹੜੀ ਪੇਮੈਂਟ ਵਾ ਉਹ ਵੀਜ਼ਾ ਲੱਗਣ ਤੋਂ ਬਾਅਦ। ਨਾ ਹੀ ਨੂਲਾ ਹੋਸਤਾ ਨਿਕਲਣ 'ਤੇ ਕੋਈ ਪੈਸਾ ਦੇਣਾ ਵਾ, ਨਾ ਹੀ ਅਪੋਇੰਟਮੈਂਟ ਮਿਲਣ 'ਤੇ ਕੋਈ ਪੈਸਾ ਦੇਣਾ ਵਾ। ਜਦੋਂ ਉਹਨਾਂ ਕੋਲ ਸਾਡਾ ਵੀਜ਼ਾ ਲੱਗ ਗਿਆ, ਉਹ ਤੁਹਾਨੂੰ ਪੈਸੇ ਦੇ ਦਾਂਗੇ। ਜੇਕਰ ਸਾਡਾ ਵੀਜ਼ਾ ਨਾ ਲੱਗਾ, ਤੁਹਾਨੂੰ ਪੈਸੇ ਨਹੀਂ ਦੇਣੇ। ਕਿਉਂਕਿ ਬੜੇ ਵੀਰ ਭਰਾ ਹੈਗੇ ਆ ਜਿਨ੍ਹਾਂ ਦੇ ਪੇਪਰ ਨਿਕਲ ਆਏ ਸੀ ਅਤੇ ਪ ਪੈਸੇ ਉਹਨਾਂ ਨੇ ਦੇ ਦਿੱਤੇ ਅਤੇ ਬਾਅਦ ਵਿੱਚ ਅਪੋਇੰਟਮੈਂਟਾਂ ਹੀ ਨਹੀਂ ਮਿਲੀਆਂ, ਜਾਂ ਉਹਨਾਂ ਦੇ ਬਾਅਦ ਵਿੱਚ ਵੀਜ਼ੇ ਰਿਜੈਕਟ ਹੋ ਗਏ ਅਤੇ ਬਾਅਦ 'ਚ ਉਹ ਪੈਸੇ ਵੀ ਗਏ ਅਤੇ ਨਾ ਉਹਨਾਂ ਨੂੰ ਵੀਜ਼ਾ ਮਿਲਿਆ। ਇਸ ਕਰਕੇ ਮੇਰੀ ਗੱਲ ਵੀਰ ਭਰਾ ਧਿਆਨ ਨਾਲ ਸੁਣ ਲਓ ਕਿ ਪੈਸੇ ਜਿਹੜੇ ਪੈਸਿਆਂ ਦੀ ਗੱਲ ਵਾ ਉਹ ਵੀਜ਼ਾ ਲੱਗਣ ਤੋਂ ਬਾਅਦ ਦੀ ਕਰੋਗੇ ਤਾਂ ਜ਼ਿਆਦਾ ਵਧੀਆ ਰਹੋਗੇ, ਬਲਕਿ ਫਾਇਦੇ 'ਚ ਰਹੋਗੇ ਤੁਸੀਂ। ਦੂਜੇ ਨੰਬਰ 'ਤੇ ਤੁਸੀਂ ਆਪਣੇ ਮਾਲਕ ਨਾਲ, ਏਜੰਟ ਨਾਲ, ਜਿਹਨਾਂ ਤੁਸੀਂ ਗੱਲਬਾਤ ਕਰਨੀ, ਉਹਦੇ ਨਾਲ ਇਹ ਗੱਲ ਜ਼ਰੂਰ ਕਰਿਓ ਕਿ ਪਹਿਲੇ ਕਾਰਡ ਦੀ ਗੱਲ ਜ਼ਰੂਰ ਕਰਿਓ ਕਿ ਪਹਿਲਾ ਕਾਰਡ ਤੁਹਾਨੂੰ ਉਹ ਮਾਲਕ ਤੁਹਾਡਾ ਦਵਾਵੇ, ਕਿਉਂਕਿ ਬਾਅਦ ਵਿੱਚ ਔਖੇ ਹੋਣਾ ਚੰਗਾ ਕਿ ਪਹਿਲਾਂ ਹੀ ਆਪਾਂ ਕਾਰਡ ਤੁਹਾਨੂੰ ਮਿਲਿਆ ਹੋਊਗਾ, ਤੁਸੀਂ ਸੌਖੇ ਤਰੀਕੇ ਨਾਲ ਪੱਕੇ ਹੋ ਸਕਦੇ ਜੇ। ਪਰ ਜੇਕਰ ਤੁਸੀਂ ਕਾਰਡ ਦੀ ਗੱਲ ਨਾ ਕਰਕੇ ਆਏ, ਇਕੱਲੀ ਐਂਟਰੀ ਦੀ ਹੀ ਗੱਲ ਕਰਕੇ ਆਏ, ਤੁਸੀਂ Italy ਵਿੱਚ ਨਹੀਂ ਪੱਕੇ ਹੋ ਸਕਦੇ। ਉਸ ਤੋਂ ਬਾਹਰ ਯੂਰਪ ਵਿੱਚ ਜਾ ਕੇ ਕਿਸੇ ਹੋਰ ਕੰਟਰੀ ਵਿੱਚ ਤੁਹਾਡਾ ਕੋਈ ਦਾਅ ਲੱਗ ਜੇ ਤਾਂ ਲੱਗ ਜੇ, ਪਰ ਤੁਸੀਂ Italy ਵਿੱਚ ਪੱਕੇ ਨਹੀਂ ਹੋ ਸਕਦੇ ਉਹ ਪੇਪਰਾਂ 'ਤੇ ਜਿਹੜੇ ਪੇਪਰਾਂ ਤੁਸੀਂ ਇੱਥੇ ਆਏ ਜੇ। ਤੁਹਾਨੂੰ ਆਣ ਕੇ ਜਾਂ ਤੁਹਾਨੂੰ ਅਜ਼ੀਲ ਲੈਣੀ ਪਊਗੀ, ਜਾਂ ਆਪਾਂ ਕਹਿ ਲਈਏ ਕਿ ਤੁਹਾਨੂੰ ਆਪਾਂ ਇਹ ਤੁਹਾਨੂੰ ਫਿਰ ਪੇਪਰ ਭਰਨੇ ਪੈਣਗੇ, ਜਾਂ ਤੁਹਾਨੂੰ ਵੇਟ ਕਰਨੀ ਪਊਗੀ ਕਿ ਨਵੇਂ ਪੇਪਰ ਕਦੋਂ open ਹੁੰਦੇ ਵਾ, ਜਿਹਨਾਂ ਨੂੰ ਆਪਾਂ ਕਹਿ ਦਿੰਦੇ ਕਿ ਇਹ ਜਿਹੜੇ ਕੱਚੇ ਬੰਦੇ ਉਹਨਾਂ ਵਾਸਤੇ ਪੱਕੇ ਕਰਨ ਵਾਸਤੇ ਪੇਪਰ ਕਦੋਂ open ਹੁੰਦੇ, ਤੁਸੀਂ ਉਹ ਪੇਪਰ ਭਰ ਕੇ ਅਤੇ ਆਪਣੇ ਡਾਕੂਮੈਂਟ ਬਣਵਾ ਸਕੋ। ਇਸ ਤੋਂ ਬਗੈਰ ਹੋਰ ਤੁਹਾਡਾ ਕੋਈ ਹੱਲ ਨਹੀਂ ਜੇ। ਜੇਕਰ ਤੁਸੀਂ ਪਰ ਕਾਰਡ ਦੀ ਗੱਲ ਕਰਕੇ ਆਏ ਜੇ, ਤੁਹਾਨੂੰ ਜਦੋਂ ਕਾਰਡ ਮਿਲੂਗਾ ਤੁਸੀਂ ਆਪਣਾ ਕੰਮ ਜਿੱਥੇ ਮਰਜ਼ੀ ਜਾ ਕੇ ਕਰੋ, ਬਾਅਦ ਵਿੱਚ ਕਾਰਡ ਦੇ ਰਾਹੀਂ ਆਪਣਾ ਕਾਰਡ ਬਾਅਦ ਵਿੱਚ ਰੀਨਿਊ ਕਰਾਈ ਜਾਓ ਅਤੇ ਕੰਮ ਆਪਣਾ ਜਿਹੜਾ ਪ੍ਰੋਸੈਸ ਵਾ ਅਗਾਂਹ ਚਲਾਈ ਜਾਓ ਅਤੇ ਅਰਮਾਨ ਨਾਲ ਤੁਸੀਂ ਬਾਅਦ ਵਿੱਚ ਉਸ ਕਾਰਡ 'ਤੇ ਇੰਡੀਆ ਵੀ ਜਾਓ, ਇੰਡੀਆ ਦੋ ਤਿੰਨ ਮਹੀਨੇ ਘੁੰਮ ਕੇ ਆਓ, ਫਿਰ ਵਾਪਸ ਆਣ ਕੇ ਆਪਣਾ ਕੰਮ ਕਾਰ ਕਰੋ ਅਤੇ ਕੰਮ ਕਾਰ ਸਾਂਭੋ। ਪਰ ਜੇਕਰ ਤੁਸੀਂ ਕਾਰਡ ਦੀ ਗੱਲ ਨਹੀਂ ਕਰਕੇ ਆਏ, ਫਿਰ ਤੁਹਾਨੂੰ ਪ੍ਰੋਬਲਮ ਬਹੁਤ ਆਉਣੀ ਜੀ। ਇੱਥੇ ਆਣ ਕੇ ਤੁਹਾਨੂੰ ਕਾਰਡ ਨਹੀਂ ਮਿਲਣਾ, ਤੁਸੀਂ ਕੰਮ ਨਹੀਂ ਕਿਤੇ ਕਰ ਸਕਦੇ। ਜੇ ਦੋ ਨੰਬਰ 'ਚ ਕੰਮ ਕਰੋਗੇ, ਥੋੜ੍ਹੇ ਤੁਹਾਨੂੰ ਪੈਸੇ ਮਿਲਣੇ ਉੱਥੇ, ਉਹਦਾ ਕੋਈ ਬੈਨੀਫਿਟ ਨਹੀਂ ਹੈਗਾ। ਚਲੋ ਜੇਕਰ ਪਰ ਤੁਹਾਡਾ ਕੋਈ ਦੋਸਤ ਮਿੱਤਰ ਸੱਜਣ ਹੈਗਾ ਵਾ ਕਿਸੇ ਹੋਰ ਯੂਰਪ ਦੀ ਕੰਟਰੀ ਵਿੱਚ, ਜਿੱਥੇ ਉਹ ਤੁਹਾਨੂੰ ਕਹਿ ਦਿੰਦਾ ਵਾ ਪੱਕਾ, ਪਰ ਸੌ ਪਰਸੈਂਟ ਤੁਹਾਨੂੰ ਕਹਿੰਦਾ ਵਾ ਇਹ ਗੱਲ ਕਿ ਮੈਂ ਤੁਹਾਡੇ ਪੇਪਰ ਲਵਾ ਕੇ ਦਊਂਗਾ, ਬਲਕਿ ਮੈਂ ਤੇਰੇ ਪੇਪਰ ਬਣਵਾ ਕੇ ਦਊਂਗਾ, ਜਾਂ ਫਰਾਂਸ ਜਾਂ ਪੁਰਤਗਾਲ 'ਚ, ਪੁਰਤਗਾਲ ਵਾਲਿਆਂ ਨੇ ਹੁਣ ਬੰਦ ਕੀਤੇ ਪਏ ਪੇਪਰ, ਹੋਰ ਵੀ ਕੋਈ ਵੀ ਜਿਹੜਾ ਮਤਲਬ ਕਿ ਕਹਿੰਦਾ ਵਾ ਕਿ ਇਹ ਤੁਹਾਡੇ ਮਤਲਬ ਕਿ ਮੈਂ ਪੇਪਰ ਬਣਵਾ ਕੇ ਦਊਂਗਾ, ਫਿਰ ਤੁਸੀਂ Italy ਦੀ ਐਂਟਰੀ ਕਰੋ, Italy ਦੇ ਰਾਹੀਂ ਐਂਟਰੀ ਕਰੋ ਅਤੇ ਉਸ ਤੋਂ ਬਾਅਦ ਤੁਸੀਂ ਉੱਥੇ ਚੱਲ ਜਾਓ। ਪਰ ਜੇਕਰ ਤੁਹਾਡਾ ਕੋਈ ਦੋਸਤ ਮਿੱਤਰ ਜਾਂ ਕੋਈ ਤੁਹਾਡਾ ਰਿਸ਼ਤੇਦਾਰ ਨਹੀਂ ਹੈਗਾ ਕਿਸੇ ਹੋਰ ਕੰਟਰੀ ਦੇ ਵਿੱਚ, ਫਿਰ ਤੁਸੀਂ ਆਪਣੇ ਮਾਲਕ ਦੇ ਨਾਲ ਪਹਿਲੇ ਕਾਰਡ ਦੀ ਗੱਲ ਕਰਕੇ ਆਓ। ਭਾਵੇਂ ਤੁਹਾਡਾ ਲੱਖ, ਦੋ ਲੱਖ, ਤਿੰਨ ਲੱਖ ਤੁਹਾਡਾ ਵੱਧ ਵੀ ਲੱਗਦਾ ਵਾ, ਉਹ ਲਾ ਕੇ ਆਓ, ਪਰ ਪਹਿਲੇ ਕਾਰਡ ਦੀ ਗੱਲ ਜ਼ਰੂਰ ਕਰਕੇ ਆਓ ਤਾਂ ਜੋ ਬਾਅਦ ਵਿੱਚ ਨਾ ਔਖੇ ਹੋਵੋ। ਇਸ ਕਰਕੇ ਮੈਂ ਤੁਹਾਨੂੰ ਸਲਾਹ ਇਹੋ ਦਊਂਗਾ ਕਿ ਪਹਿਲੇ ਕਾਰਡ ਦੀ ਗੱਲ ਜ਼ਰੂਰ ਕਰਕੇ ਆਓ। ਅਤੇ ਜਿਹੜੇ ਵੀਰ ਭਰਾ ਨੇ ਪੇਪਰ ਭਰਨੇ ਵਾ, ਉਹਨਾਂ ਨੂੰ Last date ਵਾ ਅੱਜ। ਅੱਜ ਤੋਂ ਬਾਅਦ ਜੇਕਰ ਵੀਰ ਭਰਾ ਨੇ ਜਿਹੜੇ ਪੇਪਰ ਭਰਨੇ ਆ, ਜੇਕਰ ਅੱਜ ਭਰੇ ਗਿਆ ਭਰੇ ਗਿਆ, ਜੇਕਰ ਅੱਜ ਫਾਈਲ ਰੈਡੀ ਨਾ ਹੋਈ ਤਾਂ ਤੁਹਾਡੇ ਜਿਹੜੇ ਪੇਪਰ ਵਾ ਉਹ ਨਹੀਂ ਭਰੇ ਜਾਣੇ। ਕਿਉਂਕਿ ਬੜੇ ਵੀਰ ਭਰਾ ਹੈਗੇ ਜਿਹੜੇ ਇਹ ਗੱਲ ਸੋਚਦੇ ਆ ਕਿ ਜਦੋਂ ਲਾਗੇ ਜੇ ਜਾਵਾਂਗੇ ਉਦੋਂ ਪੇਪਰ ਆਪਾਂ ਭਰ ਲਾਂਗੇ, ਮਤਲਬ ਕਿ ਜਦੋਂ ਮਤਲਬ ਕਿ ਡੇਟ ਆਉਣ ਵਾਲੀ ਉਦੋਂ ਪੇਪਰ ਭਰ ਲਾਂਗੇ, ਪਰ ਇੱਦਾਂ ਨਹੀਂ ਹੁੰਦਾ ਜੇ। ਪੇਪਰ ਤੁਹਾਨੂੰ ਹੁਣੇ ਹੀ ਭਰਨੇ ਪੈਣੇ ਵਾ, Last date ਵਾ ਅੱਜ। ਅੱਜ ਦੇ ਵਿੱਚ ਵਿੱਚ ਪੇਪਰ ਭਰ ਲਓ ਤਾਂ ਭਰ ਲਓ। ਜੇਕਰ ਤੁਸੀਂ ਅੱਜ ਨਾ ਭਰੇ, ਉਸ ਤੋਂ ਬਾਅਦ ਕੋਈ ਵੀ ਹੱਲ ਨਹੀਂ ਹੈਗਾ ਜਿਸ ਚੀਜ਼ ਦਾ। ਲਓ ਜੀ ਮਿੱਤਰੋ, ਮੈਂ ਨਿੱਕੀ ਜਿਹੀ ਵੀਡੀਓ ਬਣਾਈ ਸੀ ਇਸ ਟੌਪਿਕ ਬਾਰੇ ਹੀ, ਪੇਪਰਾਂ ਬਾਰੇ, ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਇੱਦਾਂ ਦੀਆਂ ਆਪਾਂ ਨਿੱਕੀਆਂ ਨਿੱਕੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਹੁਣ ਗਾਂਹ ਪੇਪਰ open ਹੋਣੇ ਵਾ, ਉਸ ਤੋਂ ਬਾਅਦ Fill ਹੋਣੇ ਆ, ਆਪਾਂ ਕਿਹੜੀ ਕਲਿੱਕ ਡੇਟ ਆਉਣੀ ਆ, ਉਸ ਤੋਂ ਬਾਅਦ ਇਹ ਪੇਪਰ ਨਿਕਲਣੇ ਸ਼ੁਰੂ ਹੋਣੇ ਆ, ਕਿੱਥੇ ਕਿੱਥੇ ਨਿਕਲਣੇ ਸ਼ੁਰੂ ਹੋ ਜਾਣਗੇ, ਕੀ ਕੀ ਕੋਟਾ ਵਾ, ਕੀ ਕੀ ਹਿਸਾਬ ਕਿਤਾਬ ਹੈ, ਸਾਰੇ ਨਿੱਕੇ ਨਿੱਕੇ ਵੀਡੀਓ ਆਪਾਂ ਪਾਈ ਜਾਇਆ ਕਰਨੀ ਆ ਆਪਣੇ ਚੈਨਲ ਦੇ ਉੱਤੇ। ਅਤੇ ਤੁਹਾਨੂੰ ਮਤਲਬ ਕਿ ਤੁਹਾਨੂੰ ਅੰਦਾਜ਼ਾ ਜਿਹਾ ਹੋ ਜਾਇਆ ਕਰਨਾ ਕਿੱਥੇ ਕਿੱਥੇ ਪੇਪਰ ਜਿਹੜੇ ਨਿਕਲ ਰਹੇ, ਕਿਉਂਕਿ ਨੋਰਮਲੀ ਗੱਲ ਬੜੇ ਵੀਰ ਭਰਾ ਬਾਅਦ ਜੁੜ ਜਾਂਦੇ ਆ ਅਤੇ ਜੋ ਆਪਾਂ ਨੂੰ ਦੱਸਦੇ ਰਹਿੰਦੇ ਕਿੱਥੇ ਕਿੱਥੇ ਪੇਪਰ ਨਿਕਲ ਰਹੇ ਆ, ਕਿਹਦੇ ਪੇਪਰ ਨਿਕਲੇ ਆ, ਕਦੋਂ ਭਰੇ ਸੀ ਉਹਨੇ, ਕੀ ਹਿਸਾਬ ਕਿਤਾਬ, ਕਿਹੜੇ ਪੇਪਰ ਆ, ਇਹ ਸਾਰਾ ਕੁਝ ਦੱਸਦੇ ਰਹਿੰਦੇ ਆ ਬਾਅਦ ਵਿੱਚ ਵੀਰ ਭਰਾ। ਲਓ ਜੀ ਮਿੱਤਰੋ, ਕਰਦੇ ਆ ਇਸ ਵੀਡੀਓ ਨੂੰ ਖਤਮ ਇੱਥੇ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।